कि जो आतंकवाद और उग्रवाद पंजाब में बढ़ रहा है, how do we handle that? Chandigarh airport पे जो हादसा हुआ और साइड से आकर जो है मुझे मेरे फेस पे हिट किया और गालियां देने लगे और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। आतंकवाद और उग्रवाद पंजाब में बढ़ रहा है, how do we handle that?
Kulwinder Kaur ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ ਕੁਲਵਿੰਦਰ ਕੌਰ ਨੇ
ਦੋਸਤੋ, ਕਿਸਾਨ, ਕਾਰੋਬਾਰੀ ਤੇ ਹੋਰ ਹਰ ਤਰ੍ਹਾਂ ਦਾ ਫੌਜ, ਯਾਨੀ ਕਿ ਵੀ ਨਿਹੰਗ, ਹਰ ਤਰ੍ਹਾਂ ਦੇ ਲੋਕ ਮਦਦ ਤੇ ਕਿਉਂ ਆ ਕੁਲਵਿੰਦਰ ਕੌਰ ਦੇ? ਜੇ ਉਹਨੇ ਗਲਤ ਕਰਿਆ ਹੁੰਦਾ, ਸ਼ਾਇਦ ਕੋਈ ਮਦਦ ਤੇ ਨਾ ਆਉਂਦਾ। ਚਲਦੇ ਚਲਦੇ ਵੀਡੀਓ ਵੀ ਸ਼ੇਅਰ ਕਰ ਲਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੁਹਾਨੂੰ ਦਿਖਾਉਂਦੇ ਆ ਪੂਰੀ ਰਿਪੋਰਟ। ਪਹਿਲਾਂ ਤੁਸੀਂ ਸੁਣ ਏ ਲਿਆ, ਅੱਜ ਦੀ ਨਹੀਂ ਕੋਈ ਕੰਗਨਾ ਰਣੌਤ, ਸ਼ੁਰੂ ਤੋਂ ਹੀ ਸਿੱਖਾਂ ਨੂੰ ਅੱਤਵਾਦੀ ਕਹਿੰਦੀ ਆਉਂਦੀ ਹੈ, ਕਿਸਾਨਾਂ ਅੱਤਵਾਦੀ ਕਹਿੰਦੀ ਹੈ। ਦਿੱਲੀ ਵੀ ਇਹਨੇ ਕਿਹਾ, ਉੱਥੇ ਆਪਾਂ ਨੂੰ ਪਤਾ ਦਿਲਜੀਤ ਦੋਸਾਂਝ ਨਾਲ ਫਿਰ ਕਿੰਨਾ ਚੱਲਿਆ, ਫਿਰ ਟਵਿੱਟਰ ਤੋਂ ਵੀ ਭੱਜ ਜਾਂਦੀ ਸੀ। ਇਸ ਕਰਕੇ ਇਹ ਅੱਜ ਦਾ ਨਹੀਂ ਹੈਗਾ, ਇਹ ਬਹੁਤ ਵੱਡੀਆਂ ਯਾਨੀ ਕਿ ਵੀ ਸਿਸਟਮ ਬਣਿਆ ਹੋਇਆ ਜਿਹੜਾ ਕਿਸਾਨਾਂ ਦੇ ਖਿਲਾਫ ਹੈ। ਹੁਣ ਕਿਸਾਨ ਦੁਬਾਰੇ ਫੇਰ ਧਰਨਿਆਂ ਤੇ ਬੈਠੇ ਨੇ, ਸ਼ੰਭੂ ਬੈਠੇ ਨੇ, ਖਨੌਰੀ ਬੈਠੇ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਕਿਵੇਂ ਕੀ ਕਹਿਣਾ ਚਾਹੁੰਦੇ ਹੋ। ਪਰ ਆਹ ਹਾਲਾਤ ਨੇ ਜੋ ਇਹ ਮਦਦ ਤੇ ਹਰਿਆਣੇ ਦੇ ਆਗੂ ਮਦਦ ਤੇ ਆ ਗਏ, ਕਹਿੰਦੇ ਜੇਕਰ ਨੌਕਰੀ ਖੋਹਣ ਦੀ ਕੋਸ਼ਿਸ਼ ਕਰੀ ਜਾਂ ਕੋਈ ਗੱਲਬਾਤ ਹੋਰ ਕਰੀ ਤਾਂ ਸਾਥੋਂ ਕੋਈ ਬੁਰਾ ਨਹੀਂ ਹੈਗਾ, ਸੜਕਾਂ ਜਾਮ ਕਰ ਦਾਂਗੇ ਕਹਿੰਦੇ। ਇੱਕ ਆਹ ਬਾਈ ਨੇ ਜੀਰਕਪੁਰ ਤੋਂ 1 ਲੱਖ ਰੁਪਏ ਦਾ ਇਨਾਮ ਇਹਨੇ ਯਾਨੀ ਕਿ ਦਿੱਤਾ ਹੈ ਭੈਣ ਕੁਲਵਿੰਦਰ ਕੌਰ। ਤੇ ਇਹਦਾ ਪਿੰਡ ਪੈਂਦਾ ਖਡੂਰ ਸਾਹਿਬ 'ਚ, ਖਡੂਰ ਸਾਹਿਬ 'ਚ ਸੁਲਤਾਨਪੁਰ ਲੋਧੀ ਦੇ ਥੋੜ੍ਹਾ ਜਿਹਾ ਬਿਲਕੁਲ ਨਾਲ ਪੈਂਦਾ ਹੈ, ਥੋੜ੍ਹਾ ਜਿਹਾ ਵਿਸਰ ਗਿਆ ਨਾਮ, ਨਾਮ ਵੀ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ, ਪੂਰੀ ਰਿਪੋਰਟ। ਵੀਡੀਓ ਚੱਲਦੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਜੋ ਯਾਰ ਕਮੈਂਟਾਂ ਨਾਲ ਸਾਡੀ ਬਣੀ ਰਹਿੰਦੀ ਹੈ, ਇੱਕ ਦੂਜੇ ਨੂੰ ਪਤਾ ਲੱਗਦਾ ਰਹਿੰਦਾ, ਜਨਰਲ ਨੌਲੇਜ ਵੀ ਵੱਧਦੀ ਹੈ ਵੀ ਇਹ ਕੰਮ ਜੋ ਕਰਿਆ ਚੰਗਾ ਕਰਿਆ। ਤੇ ਜੋ ਪਤੀ ਹੈ ਕੁਲਵਿੰਦਰ ਕੌਰ ਦਾ, ਇਹ ਤੁਹਾਨੂੰ ਦੱਸਿਆ ਜੰਮੂ ਕਸ਼ਮੀਰ ਦੇ ਵਾਲੇ ਨੇ। ਤੇ ਜਿਹੜਾ ਇਹ ਆਪਣਾ ਕੁਲਵਿੰਦਰ ਕੌਰ ਦਾ ਪੇਕਾ ਪਿੰਡ ਹੈ, ਇਹ ਹੈਗਾ ਗਾ ਪੰਜਾਬ 'ਚ ਖਡੂਰ ਸਾਹਿਬ ਹਲਕੇ 'ਚ ਪੈਂਦਾ ਹੈ। ਤੇ ਇਹਨਾਂ ਦੀ ਜੋ ਫੌਜ 'ਚ ਨੇ, ਉਹਨਾਂ ਦੇ ਦੱਸਣ ਮੁਤਾਬਕ ਜਦੋਂ ਕੰਗਨਾ ਰਣੌਤ ਏਅਰਪੋਰਟ ਚੰਡੀਗੜ੍ਹ ਆਈ ਤਾਂ ਉਹਨੇ ਸਭ ਤੋਂ ਪਹਿਲਾਂ ਇਹ ਕਿਹਾ ਕਿ ਕੌਰ ਖਾਲਿਸਤਾਨ, ਜਿਸ ਉੱਤੇ ਬਾਅਦ 'ਚ ਥੱਪੜ ਮਾਰਿਆ। ਉਹ ਕਹਿੰਦੇ ਵੀ ਪਹਿਲਾਂ ਕਿਹਾ ਕੌਰ ਖਾਲਿਸਤਾਨ, ਫਿਰ ਥੱਪੜ ਮਾਰਿਆ ਗਾ। ਬਾਕੀ ਗੂੰਜ ਕਿੱਥੇ ਤੱਕ ਬਾਗੀ, ਸਾਰੀ ਦੁਨੀਆ 'ਚ ਮਿੰਟਾਂ 'ਚ ਬਾਗੀ। ਪਰ ਕਿਸਾਨ, ਕਾਰੋਬਾਰੀ ਸਾਰੇ ਮਦਦ ਤੇ ਆ ਗਏ। ਜਿਵੇਂ ਰਾਣਾ ਬਾਈ ਉੱਥੇ ਦਿੱਲੀ ਕਿਸਾਨਾਂ ਦੇ ਹੱਕ 'ਚ ਆਇਆ ਸੀਗਾ, ਇਸੇ ਤਰ੍ਹਾਂ ਹਰਿਆਣਾ, ਪੰਜਾਬ, ਸਾਰੇ ਦੇਸ਼ ਦੇ ਕਿਸਾਨ ਅੱਜ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਬੋਲ ਰਹੇ ਨੇ।